ਪਾਲ ਮੈਂਗਟ ਆ।
ਜੀ।
ਤੇ ਅ, ਮੇਰਾ ਇੱਕ ਕੁਐਸਚਨ ਆ ਵੀ ਜਿਵੇਂ ਹੁਣ ਤੁਸੀਂ ਗੱਲ ਕੀਤੀ ਨਾ ਵੀ ਅ, ਸਾਰੇ ਅਸੀਂ ਗਵਾਚੀ ਗਾਂ ਵਾਂਗੂ ਫਿਰਦੇ ਆ, ਹਨਾ, ਸਾਡਾ ਪੰਜਾਬ ਵੀ ਇੱਕ ਗਵਾਚੀ ਗਾਂ ਵਾਂਗੂ ਹੀ ਫਿਰਦਾ। ਸਾਨੂੰ ਅਜੇ ਤੱਕ ਵੀ ਸਾਡੀ ਰਾਜਧਾਨੀ ਨਹੀਂ ਮਿਲੀ। ਤੁਹਾਨੂੰ ਲੱਗਦਾ ਵੀ ਇਹ ਸਾਨੂੰ ਪੰਜਾਬ ਦੀ ਰਾਜਧਾਨੀ ਕਦੇ ਮਿਲ ਜੂਗੀ?
ਪੰਜਾਬ ਦੀ ਰਾਜਧਾਨੀ ਪੰਜਾਬ ਦੇ ਲੋਕੀ ਮੰਗਣੋਂ ਹੀ ਹਟ ਗਏ ਹੁਣ। ਤੁਸੀਂ ਅੱਜ ਗੱਲ ਕੀਤੀ ਇੱਥੇ। ਸੋ ਕਹਿਣ ਦਾ ਮਤਲਬ ਇਹ ਹੈ ਜੀ ਵੀ ਅਨਫੋਰਚੂਨੇਟਲੀ ਇਹ ਮਸਲਾ ਜਿਹੜਾ ਵਾ ਪੰਜਾਬ ਰਾਜਧਾਨੀ ਦਾ, ਦੀ ਲਾਸਟ ਅਪਰਚੂਨਿਟੀ ਰਾਜਧਾਨੀ ਬਾਰੇ ਜੇ ਆਈ ਕਿਸੇ ਕੋਲ ਤੇ ਉਹ ਸੀਗੀ ਉੱਨੀ ਸੌ ਪਚਾਸੀ ਚ, ਜਦੋਂ ਪੰਜਾਬ ਅਕਾਰਡ ਸਾਈਨ ਹੋਇਆ ਨਾ, ਉਦੋਂ ਇਹ ਡਿਸੀਜਨ ਹੋ ਗਿਆ ਵੀ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਪੰਜਾ- ਜਿਹੜੀ ਚੰਡੀਗੜ੍ਹ ਆ ਇਹ ਟ੍ਰਾਂਸਫਰ ਹੋ ਜੂ ਪੰਜਾਬ ਨੂੰ ਤੇ ਪੰਜਾਬ ਦੇ ਕੁਝ ਇਲਾਕੇ ਜਿਹੜੇ ਹਿੰਦੀ ਬੋਲਦੇ ਇਲਾਕੇ ਆ, ਇਨ ਲਿਊ ਆਫ ਚੰਡੀਗੜ੍ਹ, ਉਹ ਹਰਿਆਣਾ ਨੂੰ ਦੇ ਦਿੱਤੇ ਜਾਣਗੇ। ਬਹੁਤ ਵੱਡਾ ਰੌਲਾ ਪੈ ਗਿਆ। ਛੱਬੀ ਜਨਵਰੀ ਆਈ, ਇੱਕ ਜਿਹੜਾ ਬਹੁਤ ਸੀਨੀਅਰ ਅਫਸਰ ਸੀ ਕਠਪਾਲੀਆ, ਪੰਜਾਬ ਦਾ ਅੱਛਾ ਅਫਸਰ ਸੀਗਾ, ਉਹਨੂੰ ਚੀਫ ਕਮਿਸ਼ਨਰ ਵੀ ਅਪਾਇੰਟ ਕਰਤਾ ਗਿਆ ਵੀ ਜਦੋਂ ਚੰਡੀਗੜ੍ਹ ਪੰਜਾਬ ਚ ਆ ਜਾਊਗਾ, ਇਹਦਾ ਚੀਫ ਕਮਿਸ਼ਨਰ ਇਹ ਸ਼ਖਸ ਹੋਣਗੇ। ਛੱਬੀ ਜਨਵਰੀ ਆਈ, ਗਈ ਹੋਈ, ਟ੍ਰਾਂਸਫਰ ਨਹੀਂ ਹੋਇਆ। ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸੀਗੇ, ਉਹਨਾਂ ਕੋਲ ਇੱਕ ਮੌਕਾ ਸੀ। ਮੇਰਾ ਮੰਨਣਾ ਵਾ ਕਿ ਉਹਨਾਂ ਨੂੰ ਉਸ ਦਿਨ ਅਸਤੀਫਾ ਦੇ ਦੇਣਾ ਚਾਹੀਦਾ ਸੀ। ਉਹਨਾਂ ਨੇ ਨਹੀਂ ਦਿੱਤਾ, ਚੰਡੀਗੜ੍ਹ ਟ੍ਰਾਂਸਫਰ ਨਹੀਂ ਹੋਇਆ ਤੇ ਹੋਰ ਸਾਲ ਬਾਅਦ ਉਹਨਾਂ ਨੂੰ ਵੈਸੇ ਡਿਸਮਿਸ ਕਰਤਾ।